ਜਾਣੀ ਕਿਸੇ ਨਾ ਕਿਸੇ ਦੇ ਵਿੱਚ ਵੜ ਵੁੜ ਕੇ ਖੇਡ ਲਓ ਭਰਾ, ਕਿਉਂਕਿ ਤੁਸੀਂ ਲੇਟ ਹੋ ਗਏ ਹੋਵੋਗੇ ਜਾਂ ਸਾਡਾ ਖਾਤਾ ਪੂਰਾ ਹੋ ਗਿਆ ਹੋਊਗਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਜਿੰਨੇ ਪਲੇਅਰ ਆਏ ਹੈ ਸਾਰਿਆਂ ਦਾ ਮਾਣ ਹੈ। ਸੋ ਜਲਦੀ ਮੈਚ ਸ਼ੁਰੂ ਕਰਾਂਗੇ। ਗਾਣ ਵਾਲਿਆ, ਇਹ ਕੰਮ ਤੁਹਾਡੇ ਤੇ, ਅੱਜ ਦਾ ਮੇਲਾ ਤੁਹਾਡੇ ਸਿਰ ਤੇ ਹੈ। ਲੈ ਵੀ ਰਾਜ, ਦੱਸੀ ਬਾਈ, ਕਿਹੜੇ ਪਾਸੇ ਕਿਹੜੀ ਟੀਮ ਹੈ? ਇਸ ਤੋਂ ਅੱਗੇ ਮਨਦੀਪ ਸੁਲਿਆਣੀ ਤੇ ਮਲਕੀਤ ਹੋਣੇ ਸਾਡੇ ਭਰਾ ਆਪਣੇ ਬੋਲਾਂ ਦੀ ਸਾਂਝ ਪਾਉਣਗੇ। ਬਹੁਤ ਬਹੁਤ ਧੰਨਵਾਦ। ਆ ਵੀ ਰਾਜ।
ਲਓ ਜੀ, ਇਸ ਸਮੇਂ ਮੈਚ ਜਿਹੜਾ ਖੇਡਿਆ ਜਾ ਰਿਹਾ, ਇਧਰਲੇ ਪਾਸੇ ਬੁੱਗੀਪੁਰੇ ਵਾਲਾ ਨੌਜਵਾਨ ਪੁਆਇੰਟ ਜਿਹੜਾ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਿਆ ਹੈ। ਡੇਢ ਪੁਆਇੰਟ ਜਿਹੜਾ ਬੁੱਗੀਪੁਰੇ ਦੀ ਟੀਮ ਦਾ ਹੈ। ਹਕੂਮਤ ਵਾਲੇ ਦੀ ਟੀਮ ਜਿਹੜੀ ਪਿੰਡ ਵਾਲੀ ਸਾਈਡ ਹੈ, ਬੁੱਗੀਪੁਰੇ ਦੀ ਟੀਮ ਜਿਹੜੀ ਉਧਰ ਚੜ੍ਹਦੇ ਵਾਲੀ ਸਾਈਡ ਹੈ। ਸੰਤੂ ਵਾਲਾ ਤੇ ਭੜਾਣਾ ਦੀ ਟੀਮ ਆ ਜਾ। ਨਿਜ਼ਾਮ ਵਾਲਾ ਮਾਝਾ ਤੇ ਪੰਡੋਰੀ ਖੱਤਰੀਆਂ ਨੂੰ ਟੀਮ ਨੂੰ ਬੇਨਤੀ ਹੈ ਵੀ ਤਿਆਰ ਰਹਿਣ। ਵਾਲਾ ਚੈਨ ਸਿੰਘ ਵਾਲਾ ਤੇ ਮਾਛੀ ਬੁਗਰਾ ਨਾਲ ਫਰੈਂਡ ਕਬੱਡੀ ਕਲੱਬ ਜੀਰਾ ਤੇ ਰੌਤਾ ਟੀਮਾਂ ਵੀ ਤਿਆਰ ਰਹਿਣਗੀਆਂ। ਸਾਡੇ ਹਰਪਾਲ ਸਿੱਧੂ ਜੀ ਬਹੁਤ ਵੱਡਾ ਧੰਨਵਾਦ ਕਰਦੇ ਆ, ਸਾਡੇ ਬਹੁਤ ਹੀ ਸਤਿਕਾਰਯੋਗ ਨੇ ਫੱਤੇ ਵਾਲੇ ਤੋਂ ਬਹੁਤ ਵੱਡਾ ਧੰਨਵਾਦ, ਬਹੁਤ ਵੱਡੇ ਸਤਿਕਾਰ ਭੇਜੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਸੀ ਵੱਡੇ ਭਰਾ ਦਾ। ਸੰਤੂ ਵਾਲਾ ਤੇ ਭੜਾਣਾ ਟੀਮਾਂ ਗਰਾਊਂਡਾਂ ਵੱਲ ਆਉਣ ਦੀ, ਮਲਕੀਤ ਤੇ ਮਨਦੀਪ ਸਾਡੇ ਵੀਰ ਅਗਲੀ ਸਾਂਝ ਪਾਉਣਗੇ।
ਅਗਲੇ ਮੈਚ ਦੀਆਂ ਟੀਮਾਂ, ਮੇਰੀ ਬੇਨਤੀ, ਤਿਆਰੀ ਕਰਕੇ ਗਰਾਊਂਡ ਦੇ ਲਾਗੇ ਰਹਿਣ। ਆਹ ਜਿਹੜਾ ਮੁਕਾਬਲਾ ਇਹ ਬੁੱਗੀਪੁਰਾ ਤੇ ਹਕੂਮਤ ਵਾਲੇ ਦਾ ਹੈ। ਜਿਹੜੀ ਬੁੱਗੀਪੁਰੇ ਦੀ ਟੀਮ ਹੈ, ਉਹ ਐਂਟਰੀ ਗੇਟ ਵਾਲੇ ਪਾਸੇ ਹੈ ਮੇਰੇ ਵੀਰੋ, ਬਾਬਾ ਜੀ ਦੀ ਜਗ੍ਹਾ ਵਾਲੀ ਸਾਈਡ ਹੈ। ਔਰ ਕਬੱਡੀ ਜਿਹੜੀ ਹੈ, ਉਹ ਹਕੂਮਤ ਵਾਲੇ ਦੀ ਤਰਫੋਂ ਨਾਲੇ ਨੇ ਕਾਸ਼ ਪਾਉਣ ਲਈ ਵਧਿਆ ਹੋਇਆ ਹੈ। ਅਗਲੇ ਮੁਕਾਬਲੇ ਦੇ ਲਈ ਸੰਤੂ ਵਾਲਾ ਤੇ ਭੜਾਣਾ, ਨਿਜ਼ਾਮ ਵਾਲਾ ਮਾਝਾ ਤੇ ਪੰਡੋਰੀ ਖੱਤਰੀਆਂ, ਵਾਲਾ ਚੈਨ ਸਿੰਘ ਵਾਲਾ ਤੇ ਮਾਛੀ ਬੁਗਰਾ, ਫਰੈਂਡਜ਼ ਕਲੱਬ ਜੀਰਾ ਤੇ ਰੌਂਤਾ, ਇਹ ਟੀਮਾਂ ਤਿਆਰੀ ਕਰ ਲੈਣ। ਲਵੀ ਬਾਈ, ਕਰ ਗੱਲ ਮੁੰਡੇ ਦੀ ਪੈਂਦੀ ਰੇਡ।
ਲਓ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਗੱਭਰੂ ਤਿਆਰ ਬਰ ਤਿਆਰ ਹੈ। ਇਹ ਪੈਂਦੀਆਂ ਕਬੱਡੀ ਵਾਲੇ ਚੜ ਚੜ ਕੇ, ਵੇਖੋ ਵਲਟੋਹਾ ਪਿੰਡ ਖੜ ਖੜ ਕੇ, ਕੌਣ ਲਾਊ ਜੱਫੇ, ਕੌਣ ਪਾਊਗਾ ਕਬੱਡੀਆਂ ਵਿੱਚ ਝੁਕ ਝੁਕ ਕੇ, ਜਿਹਦੇ ਡੌਲਿਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ।
ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਇਹ ਸੁੱਖੂ ਹੈ, ਹਕੂਮਤ ਵਾਲੇ ਦੀ ਟੀਮ ਹੈ, ਮੁੰਡੇ ਹੈਪੀ ਵਰਗੇ, ਕਾਲੇ ਵਰਗੇ, ਪਰ ਆ ਸੁੱਖੂ ਆ ਮੁੰਡਾ ਕਹਿੰਦੇ ਬੱਲੇ ਬੱਲੇ ਕਰਾ ਗਿਆ। ਜੀਓ ਚੋਪਰਾ ਤੇ ਸ਼ਰੇਆਮ ਚੋਪਰਾ ਨੇ ਹਿੱਕ ਠੋਕ ਕੇ ਗੱਡ ਦਿੱਤਾ ਨੇਜਾ ਸਿਰੇ ਵਾਲੀ ਨੋਕ ਤੇ, ਵਗਦੇ ਸਮੁੰਦਰਾਂ ਦੇ ਮੁੱਖ ਮੋੜ ਤੇ। ਬੱਲੇ ਬੱਲੇ ਹੋ ਗਈ ਉਹ ਕਬੱਡੀ ਵਾਲਿਓ, ਰਾਜੇ ਖੇਲੇ ਮਿੱਤਰਾਂ ਨੇ।
ਆਹ ਦੁੱਖ ਤੋੜਤੇ, ਦੁੱਖ ਤੋੜਤੇ ਰਾਜੇ ਖੇਲੇ, ਆਹ ਮਿੱਤਰਾਂ ਨੇ ਦੁੱਖ ਤੋੜਤੇ। ਅੱਜ ਕਬੱਡੀ ਦੀਆਂ ਬਾਤਾਂ ਨੇ, ਆਹ ਕਹਿੰਦੇ ਚੋਟੀ ਚੋਟੀ ਦੇ ਮੱਲ ਕਹਿੰਦੇ ਅੱਜ ਪੁੱਜਣੇ ਨੇ। ਗੱਲਾਂ ਪਚੱਤਰ ਦੀਆਂ, ਹੁਣ ਓਪਨ ਦੀਆਂ ਗੱਲਾਂ ਹੋਣਗੀਆਂ। ਹੁਣ ਚੋਟੀ ਚੋਟੀ ਦੇ ਮੱਲ ਕਹਿੰਦੇ ਅੱਜ ਸਾਰੇ ਪੁੱਜ ਜਾਣੇ ਆ, ਅੱਜ ਸਾਰੀ ਕਹਿੰਦੇ ਆਹ ਕਬੱਡੀ ਦੀ ਕਰੀਮ ਪੁੱਜ ਜਾਣੀ ਕਹਿੰਦੇ ਮੇਰੇ ਵੀਰੋ। ਲਓ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਬੱਡੀ ਪਾਉਣ ਲਈ ਗੱਭਰੂ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਆਹ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਗੱਭਰੂ ਤਿਆਰ ਬਰ ਤਿਆਰ ਹੈ। ਇਹ ਪੈਂਦੀਆਂ ਕਬੱਡੀਆਂ ਨੇ ਦੇਖੂ ਸਾਰਾ ਜੱਗ ਬਈ, ਮਾਰ ਮਾਰ ਧਾਲਾਂ ਭੈੜੇ ਕੱਢਣਗੇ ਅੱਗ ਬਈ, ਕੌਣ ਕਿੰਨੇ ਪਾਣੀ ਵਿੱਚ ਪਤਾ ਜਾਣਾ ਸਾਰਿਆਂ ਦਾ ਲੱਗ ਬਈ। ਲਓ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ ਕਬੱਡੀ ਤੇ ਬੋਲ ਸਾਡੇ ਭਰਾ ਦੇ।
ਇਹ ਮੁੰਡਾ ਕਹਿੰਦੇ ਮਲਕੀਤ ਆ, ਕਬੱਡੀ ਹਕੂਮਤ ਵਾਲੇ ਦੀ ਟੀਮ ਵੱਲੋਂ ਪਈ ਹੈ, ਪਰ ਬੁੱਗੀਪੁਰੀਆ ਪਿੰਡ ਸੀਰੇ ਦਾ, ਬੁੱਗੀਪੁਰੀਆ ਪਿੰਡ ਕਹਿੰਦੇ ਗੁਰਮੀਤ ਹਥੌੜੇ ਦਾ ਨੰਬਰ ਕਹਿੰਦੇ ਮਲਕੀਤ ਨੇ ਹਕੂਮਤ ਵਾਲੇ ਦੀ ਟੀਮ ਲਈ ਜੋੜਤਾ ਹੈ। ਅਗਲੇ ਮੁਕਾਬਲੇ ਦੇ ਲਈ ਸੰਤੂ ਵਾਲਾ ਤੇ ਭਰਾਣਾ ਇਹ ਟੀਮਾਂ ਤਿਆਰੀ ਕਰ ਲੈਣਾ। ਕਾਲਾ ਇਹ ਨੌਜਵਾਨ, ਪਰ ਨੰਬਰ ਬੁੱਗੀਪੁਰੇ ਦੀ ਟੀਮ ਦਾ ਹੈ। ਸਿਰ ਤੇ ਜੂੜਾ, ਜੂੜੇ ਤੇ ਚਿੱਟਾ ਰੁਮਾਲ, ਦਸ਼ਮੇਸ਼ ਪਿਤਾ ਦੀ ਕਹਿੰਦੇ ਬਖਸ਼ੀ ਦਾਤ ਹੈ। ਗੁਰੂ ਗੋਬਿੰਦ ਸਿੰਘ ਤੇਰੇ ਦਿਲ ਵਰਗਾ ਕਿੱਥੋਂ ਕੇ ਹੋਰ ਲਿਆਵੇਗਾ, ਰੱਖਣ ਲਈ ਮਾਣ ਯਤੀਮਾਂ ਦਾ ਖੁਦ ਕੌਣ ਯਤੀਮ ਕਹਾਵੇਗਾ। ਦੁਨੀਆ ਆਪਣੇ ਲਾਲਾਂ ਦੇ ਸਿਰਾਂ ਤੋਂ ਭਰ ਭਰ ਮੋਤੀਆਂ ਦੇ ਥਾਲ ਵਾਰੇ। ਗੁਰੂ ਗੋਬਿੰਦ ਸਿੰਘ ਤੇਰਾ ਧੰਨ ਜਿਗਰਾ, ਜਿਨ੍ਹਾਂ ਦੇ ਦੇਸ਼ ਦੇ ਲਾਲਾਂ ਤੋਂ ਲਾਲ ਵਾਰੇ, ਜਿਨ ਦੇਸ਼ ਦੇ ਲਾਲਾਂ ਤੋਂ ਲਾਲ ਵਾਰੇ। ਦਸ਼ਮੇਸ਼ ਪਿਤਾ ਵਰਗੀ ਕੁਰਬਾਨੀ, ਦਸ਼ਮੇਸ਼ ਪਿਤਾ ਵਰਗਾ ਪਿਤਾ ਕਿਤੇ ਦੁਨੀਆ ਦੇ ਵਿੱਚ ਨਹੀਂ ਮੇਰੇ ਵੀਰੋ। ਉਧਰ ਸਰਜੀਤ ਸਿੰਘ ਜੀ ਨੰਬਰਦਾਰ ਸਾਹਿਬ ਬਹੁਤ ਵੱਡਾ ਪਿਆਰ ਇਹਨਾਂ ਪੰਜਾਬੀ ਬੋਲਾਂ ਦੇ ਲਈ ਆਇਆ। ਮੈਂ ਵੱਡੇ ਬਾਈ ਦਾ ਧੰਨਵਾਦ ਕਰਦਾ ਬਾਈ ਸੁਰਜੀਤ ਸਿੰਘ ਜੀ ਨੰਬਰਦਾਰ ਸਾਹਿਬ, ਵੱਡਾ ਪਿਆਰ ਆਇਆ। ਉਧਰ ਸਾਡੇ ਸੋਨਾ ਯੂਕੇ, ਬਚਿੱਤਰ ਯੂਕੇ, ਖੁਸ਼ ਯੂਐਸਏ, ਨਵ ਸੰਧੂ ਤੇ ਸੁਖ ਸੰਧੂ ਵਲਟੋਹਾ, ਚਾਰੋਂ ਬੁਲਾਰਿਆਂ ਦੇ ਲਈ ਮੇਰੇ ਵੀਰੋ ਵੱਡੇ ਪਿਆਰ ਆਏ ਹੈ। ਔਰ ਅੱਜ ਮੈਂ ਧੰਨਵਾਦ ਕਰਦਾ, ਮੇਰੇ ਵੀ ਵੱਡਾ ਮਾਣ ਹੋਵੇਗਾ ਇਹਨਾਂ ਵੀਰਾਂ ਵੱਲੋਂ। ਨਾਲ ਨਵਦੀਪ ਸੰਧੂ ਵਲਟੋਹਾ ਯੂਕੇ ਵਾਲੇ ਭਰਾ ਦਾ ਧੰਨਵਾਦ ਹੈ ਵੀ ਵੱਡੇ ਮਾਣ ਬਖਸ਼ੇ ਇਹਨਾਂ ਵੀਰਾਂ ਨੇ।
ਹੈਲੋ ਹੈਲੋ ਹੈਲੋ, ਅਸੀਂ ਬਹੁਤ ਧੰਨਵਾਦੀ ਹਾਂ ਪੰਮਾ ਬੈਦ ਨਰੰਗ ਸਿੰਘ ਵਾਲਾ, ਜੋ ਸਾਡੇ ਟੂਰਨਾਮੈਂਟ ਗਿਆਰਾਂ ਸੌ ਰੁਪਏ ਦੀ ਸਹਾਇਤਾ ਭੇਜਦੇ ਆ, ਪੰਮਾ ਬੈਂਤ ਨਰੰਗ ਸਿੰਘ ਵਾਲਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਦਾਰ ਰੇਸ਼ਮ ਸਿੰਘ ਸੰਧੂ, ਸਵਰਗ ਸਰਦਾਰ ਗੁਰਦੀਪ ਸਿੰਘ, ਉਹਨਾਂ ਦੇ ਪਰਿਵਾਰ ਨੂੰ ਪਝੱਤਰ ਕਿਲੋ ਦਾ ਪਹਿਲਾ ਤੇ ਦੂਜਾ ਇਨਾਮ ਚੌਂਤੀ ਹਜ਼ਾਰ ਰੁਪਏ ਦਿੱਤਾ ਜਾਣਾ, ਸਰਦਾਰ ਰੇਸ਼ਮ ਸਿੰਘ ਸੰਧੂ।
ਬਹੁਤ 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 ਧੰਨਵਾਦ ਜੀ। ਪਹਿਲੀ ਰੇਡ ਮਲਕੀਤ ਕਰ ਗੱਲ।
ਲਓ ਖੇਡ ਮੈਦਾਨ ਦੇ ਵਿੱਚ ਫਿਰ ਬੁੱਗੀਪੁਰੀ ਨੇ ਕਬੱਡੀ ਪਾਈ ਹੈ। ਇਧਰਲੇ ਬੰਨੇ ਕਹਿੰਦੇ ਆਹ ਹਕੂਮਤ ਵਾਲ ਵਾਲੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਆਹ ਕਿਹੜਾ ਕਹਿੰਦੇ ਬੱਲੇ ਬੱਲੇ ਕਰਾਊਗਾ, ਪਰ ਗੱਲਾਂ ਸਮੇਂ ਦੀਆਂ। ਇਧਰ ਸਾਡੇ ਦੇਵ ਜੀ ਦਿਆਲਪੁਰ ਵਾਲੇ ਫੈਸਲਾ ਕਰਦੇ ਕਿ ਨੰਬਰ ਕਿੱਧਰ ਆ ਜੀ? ਨੰਬਰ ਰੇਡਰ ਦਾ ਨੰਬਰ ਬੁੱਗੀਪੁਰੇ ਦੀ ਟੀਮ ਦੇ ਹਿੱਸੇ ਜੁੜ ਚੁੱਕਿਆ ਹੈ। ਅਗਲੇ ਮੈਚਾਂ ਦੀਆਂ ਟੀਮਾਂ ਨੂੰ ਵੀ ਸੱਦਾ ਦਈਏ। ਮਨਦੀਪ ਸਲਾਣੀ ਤੈਨੂੰ ਵੀ ਮੁਬਾਰਕਬਾਦ ਹੈ। ਅੱਜ ਕਹਿੰਦੇ ਵੱਡੇ ਮਾਣ ਸਨਮਾਨ ਕਹਿੰਦੇ ਐਨ ਆਰ ਆਈ ਭਰਾਵਾਂ ਵੱਲੋਂ ਕਰੇ ਜਾਣੇ ਆ। ਸਾਡੀ ਕਹਿੰਦੇ ਮਾਂ ਖੇਡ ਕਬੱਡੀ ਦਾ ਮਾਲਵੇ ਦੀ ਪ੍ਰਸਿੱਧ ਆਵਾਜ਼ ਮਨਦੀਪ ਸਲਹਾਣੀ ਵਾਲਾ ਅੱਜ ਵੱਡੇ ਮਾਣ ਸਨਮਾਨ ਨਗਦ ਰਾਸ਼ੀਆਂ ਨਾਲ ਇਕਾਹਠ ਸੌ ਇਕਵੰਜਾ ਸੌ ਵੱਡੇ ਮਾਣ ਸਨਮਾਨ ਅੱਜ ਹੋਣੇ ਆ।
ਲਓ ਖੇਡ ਮੈਦਾਨ ਦੇ ਵਿੱਚ ਚੋਟੀ ਦਾ ਨੰਬਰ ਜੁੜ ਗਿਆ। ਅਗਲੀਆਂ ਟੀਮਾਂ ਨੂੰ ਬਾਜੀ ਸੱਦਾ ਲਾ ਦਈਏ।
ਅਗਲੀਆਂ ਟੀਮਾਂ ਸੰਤੂ ਵਾਲਾ ਤੇ ਪੜਾਣਾ, ਇਹ ਟੀਮਾਂ ਤਿਆਰੀ ਕਰ ਲੈਣ। ਸੰਤੂ ਵਾਲਾ ਤੇ ਪੜਾਣਾ, ਇਹਨਾਂ ਟੀਮਾਂ ਦਾ ਮੇਰੀ ਬੇਨਤੀ ਹੈ ਵੀ ਇਹ ਲੇਟ ਨਾ ਹੋਣ। ਮੁੰਡਾ ਕਹਿੰਦੇ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਆ ਸੁੱਖ ਫੇਰ, ਆ ਸੁੱਖੂ ਫੇਰ, ਆ ਸੁੱਖੂ ਫੇਰ, ਪਰ ਨੰਬਰ ਰੇਡਰ ਦਾ ਹੈ। ਮੇਰੀ ਬੇਨਤੀ ਹੈ, ਸੰਤੂ ਵਾਲਾ ਤੇ ਪੜਾਣਾ, ਨਿਜ਼ਾਮ ਵਾਲਾ ਮਾਝਾ ਤੇ ਪਨੌਰੀ ਖੱਤਰੀਆਂ ਵਾਲਾ, ਚੈਨ ਸਿੰਘ ਵਾਲਾ ਤੇ ਮਾਛੀ ਬੁਗਰਾ, ਫਰੈਂਡਜ਼ ਕਲੱਬ ਜੀਰਾ ਤੇ ਰੌਂਤਾ, ਜੋਬਨਪ੍ਰੀਤ ਕੈਨੇਡਾ ਤੇ ਸੁਖਪ੍ਰੀਤ ਕੈਨੇਡਾ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮੈਚ ਸਮਾਪਤ ਹੋ ਗਿਆ। ਚੱਲਦੇ ਮੁਕਾਬਲੇ ਦੇ ਵਿੱਚੋਂ ਬੁੱਗੀਪੁਰਾ ਜਿੱਤ ਗਈ ਬਾਈ, ਨੋਟ ਕਰ ਲਿਓ, ਬੁੱਗੀਪੁਰਾ ਜੇਤੂ ਰਹੀ ਹੈ ਟੀਮ। ਔਰ ਅਗਲੇ ਮੁਕਾਬਲੇ ਦੇ ਲਈ ਸੰਤੂ ਵਾਲਾ ਤੇ ਭਰਾਣਾ ਇਹ ਟੀਮਾਂ ਆ ਜਾਣ। ਉਧਰ ਗੁਰਤੇਜ ਸਿੰਘ ਜੀ ਸਰਪੰਚ, ਨਾਲ ਗੁਰਪ੍ਰੀਤ ਸਿੰਘ ਜੀ ਸਾਡੇ ਸਰਪੰਚ ਸਾਹਿਬ, ਉਹਨਾਂ ਦੇ ਯਾਰ ਅਮਨ ਬਰਾੜ, ਅਮਨ ਬਰਾੜ U S A, Raju Raniya U S A, Kulveer ਸਾਡਾ ਟਵਾਣਾ ਤੇ ਨਾਲ ਡੋਗਰ U S A, Billa Raniya Australia, Rana Raniya, Rana Raniya Australia, Jaggi Ramu Walia New Zealand, Dimpy Sandhu Australia, Arsh Mudki Australia, Lakha Mehar Singh ਵਾਲਾ ਕੈਨੇਡਾ, ਪੀਟਰ ਚਿੜਕ ਕੈਨੇਡਾ, ਮਨਰੂਪ ਸਾਡਾ ਵੀਰ ਯੂਕੇ ਤੇ ਪਿੰਦਰ ਮਹੇਮ ਯੂਕੇ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਸ਼ੂਸ਼ਕ ਵਾਲੇ ਸੁੱਖੇ ਨੂੰ ਸਕਾਰਪੀਓ ਦਿੱਤੀ ਜਾਣੀ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ। ਆਓ ਜੀ, ਸੰਤੂ ਵਾਲਾ ਤੇ ਭਰਾਣਾ, ਸੰਤੂ ਵਾਲਾ ਤੇ ਭਰਾਣਾ, ਨਿਜ਼ਾਮ ਵਾਲਾ ਮਾਝਾ ਤੇ ਪੰਡੋਰੀ ਖੱਤਰੀਆਂ ਤੇ ਨਾਲ ਸਾਡੇ ਕਮਲਜੀਤ ਸਿੰਘ ਜੀ ਪ੍ਰਧਾਨ ਸਾਹਿਬ, ਕੁਲਵੰਤ ਸਿੰਘ ਕੰਤਾ ਬਾਈ ਹੈ, ਜੱਸਾ ਸੰਧੂ ਹੈ, ਲਾਡੀ ਵਲਟੋਹਾ ਹੈ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਉਧਰ
ਬਹੁਤ ਵੱਡੇ ਸਹਿਯੋਗ ਹੈ ਔਰ ਪਹਿਲੀਆਂ ਤੋਂ ਯਾਰ ਨਾਲ ਖੜੇ ਹੈ ਕਿ ਯਾਰ ਸਾਨੂੰ ਯਾਰ ਨਹੀਂ ਭਰਾ ਦਿੱਤੇ ਰੱਬ ਨੇ, ਯਾਰ ਸਾਨੂੰ ਯਾਰ ਨਹੀਂ ਭਰਾ ਦਿੱਤੇ ਰੱਬ ਨੇ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਆਓ ਜੀ,
ਉਧਰ ਨਾਲ ਹੀ ਵੱਡੇ ਪਿਆਰ ਜਿਹੜੇ ਦੋ ਸੌ ਦੇ ਸਾਡੇ ਆਮ ਆਦਮੀ ਪਾਰਟੀ ਦੇ ਪ੍ਰਧਾਨ Jagdeep Singh Deepa ਜੀ ਵੱਲੋਂ ਵੱਡੇ ਪਿਆਰ ਪੁੱਜ ਗਏ ਨੇ, ਉਹਨਾਂ ਦੀ ਵੀ ਵੱਡੀ ਹਾਜ਼ਰੀ ਹੈ, ਉਹਨਾਂ ਦਾ ਵੀ ਧੰਨਵਾਦ ਜੀ।
Hello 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 hello. ਸਾਡੇ ਦਰਮਿਆਨ ਅਮਨ ਬਰਾੜ ਲੰਗਿਆਣਾ ਪਹੁੰਚੇ ਹੈ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅਮਨ ਬਰਾੜ ਸਰਪੰਚ ਲੰਗੇਆਣਾ ਯੂ ਐਸ ਏ ਤੋਂ ਪੁੱਜਿਆ ਵੀਰ ਸਾਡਾ, ਪਿਛਲੇ ਦਿਨੀ ਮੇਲਾ ਵੀ ਵੱਡਾ ਕਰਵਾਇਆ। ਔਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਵੀਰ ਸਾਡੇ ਇੱਥੇ ਪੁੱਜਣ ਤੇ। ਸਾਰੇ ਸਤਿਕਾਰਯੋਗ ਹੈ।
ਅਗਲੇ ਮੁਕਾਬਲੇ ਦੇ ਲਈ ਨਿਜ਼ਾਮ ਵਾਲਾ ਮਾਝਾ ਤੇ ਪੰਡੋਰੀ ਖੱਤਰੀਆਂ। ਆਹ ਮੈਚ ਸੰਤੂ ਵਾਲਾ ਤੇ ਭਰਾਣੇ ਦਾ ਖੇਡਿਆ ਜਾ ਰਿਹਾ ਹੈ। ਕਬੱਡੀ ਸੰਤੂ ਵਾਲੇ ਦੀ ਤਰਫੋਂ ਪਈ ਹੈ। ਭਰਾਣੇ ਵਾਲੇ ਨੇ ਕੱਲ ਵੀ ਚੋਟੀ ਦੀ ਟੀਮ ਬਣਾਈ ਹੈ, ਅੱਜ ਵੀ ਮੁੰਡੇ ਸਿਰੇ ਦੇ ਮੱਲ ਲੈ ਕੇ ਪੁੱਜੇ ਹੈ। ਕੱਲ ਬਲਪੁਰੀਆ ਜੂਲੀ ਖੇਡਿਆ, ਉਹ ਨਾਲ ਕਹਿੰਦੇ ਸਠਿਆਲੇ ਵਾਲਾ ਬੱਲਾ ਖੇਡਿਆ, ਪਰ ਅੱਜ ਨੌਜਵਾਨਾਂ ਨੇ ਨਵੇਂ ਸਟਾਰ, ਨਵੇਂ ਮੱਲ ਸੱਦੇ ਆ, ਕਿਉਂਕਿ ਇਹ ਮੇਲਾ ਵੀ ਇਲਾਕੇ ਦਾ ਭੇਜਿਆ। ਚੋਟੀ ਦਾ ਕਹਿੰਦੇ ਨੰਬਰ ਨੌਜਵਾਨ ਨੇ ਭਰਾਣੇ ਦੀ ਟੀਮ ਲਈ ਜੋੜ ਦਿੱਤਾ ਹੈ। ਰਵੀ ਭੇਜਿਆ ਆਈ ਇੱਕ ਵਾਰੀ ਇੱਧਰ ਨੂੰ। ਛੋਟਾ ਬੱਬੂ ਆ ਗਿਆ, ਕਰ ਲਈ ਗੱਲ ਬਾਈ। ਸੰਦੀਪ ਆ ਭਾਈ ਦੇਸੇ ਵਾਲਾ, ਵਾਹ ਇਹ ਸੰਦੀਪ ਸਿੰਘ। ਪਹਿਲੀ ਰੇਡ ਤੇ ਕਹਿੰਦੇ ਭਾਈ ਦੇਸੇ ਵਾਲੇ ਨੇ ਬੱਲੇ ਬੱਲੇ ਕਰਾਈ ਆ, ਪਰ ਆ ਛੋਟਾ ਬੱਬੂ ਆ ਭਰਾਣੇ ਵਾਲਾ। ਪਹਿਲਾਂ ਮੁੰਡਿਆਂ ਨੇ ਸੰਤ ਵਾਲੀਆਂ ਨੇ ਕਹਿੰਦੇ ਪਚੱਤਰ ਦੇ ਵਿੱਚ ਬੱਲੇ ਬੱਲੇ ਕਰਾਈ ਆ, ਹੁਣ ਉੱਪਰ ਭਰਤੀ ਹੈ। ਮੁੰਡੇ ਉੱਪਰ ਦੇ ਵਿੱਚ ਵੀ ਸਿਰੇ ਦਾ ਪ੍ਰਦਰਸ਼ਨ ਕਰਦੇ ਆ। ਭਾਈ ਦੇਸੇ ਵਾਲਾ ਸੰਦੀਪ ਪੁੱਜਿਆ ਹੋਇਆ ਤੇ ਰੇਡਰ ਪਿੱਛੇ ਆ ਰਿਹਾ ਹੈ। ਜਦੋਂ ਆ ਗਿਆ ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ। ਪਰ ਆ ਮੁੰਡਾ ਤੇ ਲਾਲਾ ਮਾਰਦਾ, ਵਾਹ ਸੰਤ ਵਾਲੀਆ, ਪਰ ਨੰਬਰ ਰੇਡਰ ਦਾ। ਦੋ ਵੀਰ ਖੇਡਦੇ ਆ ਭਰਾਣੇ ਵਾਲੇ, ਕਹਿੰਦੇ ਕੁਲਵੰਤ ਸੰਧੂ ਨੇ ਝੰਡੇ ਆ ਮੇਰੇ ਵੀਰੋ, ਉਹਦੇ ਚੇਲੇ ਆਖ ਲਈਏ।
ਹੈਲੋ ਹੈਲੋ ਕਮੈਂਟਰ ਵੀਰ ਜੀ, ਮਾੜਾ ਇੱਕ ਮਿੰਟ ਨਾ ਚੁੱਪ ਕਰ ਜਾਇਆ ਕਰੋ ਜਦੋਂ ਅਸੀਂ ਬੋਲਣਾ ਹੁੰਦਾ।
ਸਰਪੰਚ ਸਾਹਿਬ ਹੈਲੋ ਕਰ ਦਿਆ ਕਰੋ, ਅਸੀਂ ਚੁੱਪ ਕਰ ਦਿਆ ਕਰਾਂਗੇ।
ਅਸੀਂ ਅਸੀਂ ਬਹੁਤ ਹੀ ਧੰਨਵਾਦੀ ਹਾਂ ਸਰਦਾਰ ਭਜਨ ਸਿੰਘ ਜੀ ਲੋਕੇ ਖੁਰਦ ਤੋਂ ਆਸਟ੍ਰੇਲੀਆ ਵਾਲੇ, ਸਾਡੇ ਕਲੱਬ ਨੂੰ ਗਿਆਰਾਂ ਸੌ ਰੁਪਇਆ ਮੈਚ ਸਹਾਇਤਾ ਦਿੰਦੇ ਆ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸਾਡੇ ਚਾਚਾ ਜੀ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਸਟੇਜ ਤੇ ਆ ਜਾਓ, ਜਾਂ ਜਿੰਨੇ ਵੀ ਆਪਣੇ ਸਾਥੀ ਆ, ਹੋਰ ਇਲਾਕੇ ਦੇ ਮੋਹਤਬਰ ਵਿਅਕਤੀ ਆ, ਸਾਰਿਆਂ ਨੂੰ ਬੇਨਤੀ ਆ, ਜਿਨ੍ਹਾਂ ਨੂੰ ਕੁਰਸੀ ਨਹੀਂ ਮਿਲੀ ਬਾਹਰ ਬੈਠੇ ਦੇ ਨਾਲ ਹੀ ਅਸੀਂ ਤੁਹਾਡੇ ਸਹਿਯੋਗ ਨਾਲ ਟੂਰਨਾਮੈਂਟ ਕਰਾਉਂਦੇ ਆ। ਸੰਗਤ ਨੂੰ ਬੇਨਤੀ ਆ, ਇਲਾਕੇ ਦੇ ਮੋਹਤਬਰ ਸੱਜਣਾਂ ਨੂੰ ਬੇਨਤੀ ਆ ਵੀ ਜਿੰਨੇ ਜੋਗੇ ਆ ਤੁਸੀਂ ਸਾਡੀ ਸਹਾਇਤਾ ਜ਼ਰੂਰ ਕਰਿਆ ਕਰੋ। ਅਸੀਂ ਤੁਹਾਡੇ ਸਿਰ ਤੇ ਹੀ ਟੂਰਨਾਮੈਂਟ ਕਰਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਚੋਟੀ ਦਾ ਮੁਕਾਬਲਾ ਜਿਹੜਾ ਚੱਲਦਾ ਪਿਆ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਇਹ ਪੈਂਦੇ ਆ ਕਬੱਡੀ ਵਾਲੇ ਚੜ ਚੜ ਕੇ, ਪਰ ਇਧਰਲੇ ਬੰਨੇ ਖੇਡ ਮੈਦਾਨ ਦੇ ਵਿੱਚ ਉਹ ਭੱਜਦੇ ਵਾਲੇ ਇੱਕੋ ਜਿਹੇ ਵਾਹਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ। ਅੱਜ ਧੁੰਮ ਪੈ ਗਈ ਵਲਟੋਹੇ ਵਾਲਿਆਂ ਦੇ ਵੱਡੇ ਕਬੱਡੀ ਕੱਪ ਦੀ, ਅੱਜ ਧੁੰਮ ਪੈ ਗਈ ਵਲਟੋਹੇ ਦੇ ਵੱਡੇ ਕਬੱਡੀ ਕੱਪ ਦੀ। ਲਓ ਖੇਡ ਮੈਦਾਨ ਦੇ ਵਿੱਚ ਆਹ ਗੱਭਰੂ ਨੇ ਕਬੱਡੀ ਪਾਈ ਹੈ। ਇਧਰ ਚਾਰਾਂ ਦੇ ਧਾਵਾ ਬੋਲਿਆ, ਕਿਹੜਾ ਕਹਿੰਦੇ ਡੱਕੂ ਜਾਂ ਕਹਿੰਦੇ ਨੰਬਰ ਰੇਡਰ ਦੇ ਹਿੱਸੇ ਜਾਊ। ਗੱਲਾਂ ਸਮੇਂ ਦੀਆਂ, ਬਾਤਾਂ ਸਮੇਂ ਦੀਆਂ ਮੇਰੇ ਮਿੱਤਰੋ। ਬਾਕੀ ਤਿੱਤਰੀ ਕਮਾਦੋਂ ਨਿਕਲੀ।
ਹੈਲੋ ਹੈਲੋ ਹੈਲੋ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਬਲਵੰਤ ਸਿੰਘ ਸਰਪੰਚ ਵਾਸੀ ਖੁਸ਼ਹਾਲ ਸਿੰਘ ਵਾਲੇ, ਜੋ ਸਾਡੇ ਟੂਰਨਾਮੈਂਟ ਲਈ ਗਿਆਰਾਂ ਸੌ ਰੁਪਏ ਮੈਚ ਦਾ ਭੇਜਦੇ ਆ। ਬਲਵੰਤ ਸਿੰਘ ਸਰਪੰਚ ਬਸਤੀ ਖੁਸ਼ਹਾਲ ਸਿੰਘ ਵਾਲੇ।
ਬਹੁਤ ਬਹੁਤ ਧੰਨਵਾਦ। ਅਗਲੇ ਮੁਕਾਬਲੇ ਦੇ ਲਈ ਮੇਰੀ ਬੇਨਤੀ ਹੈ, ਨਿਜ਼ਾਮ ਵਾਲਾ ਮਾਝਾ ਤੇ ਪੰਡੋਰੀ ਖੱਤਰੀਆਂ, ਇਹ ਮੈਚ ਸਮਾਪਤ ਹੋ ਗਿਆ, ਭਰਾਣਾ ਜਿੱਤ ਗਈ ਹੈ। ਮਾਸਟਰ ਜੀ ਨੋਟ ਕਰ ਲਿਓ।
ਹੈਲੋ।
ਲੜਕੀਆਂ ਦਾ ਸ਼ੌਕ। ਹਾਂਜੀ ਸਰਪੰਚ ਸਾਹਿਬ।
ਆਪਣੇ ਇੱਕ ਮੈਚ ਕਰਵਾ ਕੇ ਉਸ ਤੋਂ ਬਾਅਦ ਕਪੂਰਥਲੇ ਤੋਂ ਲੜਕੀਆਂ ਆਈਆਂ, ਉਹਨਾਂ ਦਾ ਮੈਚ ਕਰਵਾ ਦਾਂਗੇ। ਇਹਨਾਂ ਦਾ ਮੈਚ ਇੱਕ ਹੋਰ ਆ, ਲੜਕੀਆਂ ਦੀ ਮਜਬੂਰੀ ਆ, ਲੜਕੀਆਂ ਕਹਿੰਦੇ ਅਸੀਂ ਅੰਕਲ ਉੱਥੇ ਮੈਚ ਖੇਡਣ ਜਾਣਾ, ਤੇ ਇੱਕ ਮੈਚ ਇਹ ਕਰਵਾ ਕੇ ਤੇ ਇੱਕ ਮੈਚ ਦੂਜਾ ਲੜਕੀਆਂ ਦਾ ਫੇਰ ਆਪਾਂ ਕਰਵਾ ਦਿੰਦੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਨਿਜ਼ਾਮ ਵਾਲਾ ਮਾਝਾ ਤੇ ਪੰਡੋਰੀ ਖੱਤਰੀਆਂ ਟੀਮਾਂ ਤਿਆਰ ਰਹਿਣ। ਆ ਗਏ ਹੋ ਬਾਈ ਦੋਵੇਂ ਟੀਮਾਂ, ਲੜਕੀਆਂ ਦੇ ਮੈਚ ਤੋਂ ਬਾਅਦ ਕਰਵਾ ਦਿੰਦੇ ਭਰਾ। ਧੰਨਵਾਦ ਤੁਹਾਡਾ। ਹੈਪੀ ਆ ਗਿਆ, ਜਿਉਂਦੇ ਰਹੋ। ਆ ਜਿਹੜਾ ਮੈਚ ਹੈ ਇਹ ਲੜਕੀਆਂ ਦਾ ਕਰਵਾਇਆ ਜਾਣਾ ਹੈ। ਉਸ ਤੋਂ ਬਾਅਦ ਲੜਕਿਆਂ ਦਾ ਮੈਚ ਮੈਡਮ ਜੱਸੀ ਜੀ ਪੁੱਜੇ ਹੋਏ ਹੈ। ਜੱਸੀ ਮੈਡਮ ਲੋਹੜੇ ਨਵਾਬ ਨਹੀਂ ਪੁੱਜ ਸਕੇ, ਅਗਲੇ ਸਾਲ ਰੌਣਕਾਂ ਲਾਵਾਂਗੇ। ਤੁਹਾਡਾ ਸਤਿਕਾਰ ਹੈ। ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਆ, ਸਮਝ ਸਕਦੇ ਆ ਲੜਕੀਆਂ ਦੀਆਂ ਸਾਰੀਆਂ ਟੀਮਾਂ ਹੀ ਉੱਥੇ ਗਈਆਂ ਸੀ, ਪਰ ਫਿਰ ਵੀ ਜਿਵੇਂ ਵੀ ਮੈਨੇਜ ਹੋਇਆ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੀ ਬੇਨਤੀ ਅਗਲੇ ਮੁਕਾਬਲੇ ਦੇ ਲਈ ਨਿਜ਼ਾਮ ਵਾਲਾ ਮਾਝਾ ਤੇ ਪੰਡੋਰੀ ਖੱਤਰੀਆਂ ਟੀਮਾਂ ਤਿਆਰ ਰਹਿਣ। ਵਾਲਾ ਚੈਨ ਸਿੰਘ ਵਾਲਾ ਤੇ ਮਾਛੀ ਬੁਗਰਾ ਫਰੈਂਡਜ਼ ਕਲੱਬ ਜੀਰਾ ਤੇ ਰੌਂਤਾ। ਜਦੋਂ ਉੱਪਰੋਂ ਸਟੇਜ ਤੋਂ ਕੁਝ ਬੋਲਣਾ ਹੋਵੇ ਮਾਸਟਰ ਜੀ ਹੈਲੋ ਕਰਦਿਆ ਕਰੋ। ਸਰਪੰਚ ਸਾਹਿਬ ਨੂੰ ਮੈਂ ਇਹੀ ਆਖਾਂਗਾ, ਅਸੀਂ ਚੁੱਪ ਕਰ ਜਿਆ ਕਰਾਂਗੇ। ਅੱਜ ਵੱਡੀਆਂ ਜ਼ਿੰਮੇਵਾਰੀਆਂ ਗੁਰਤੇਜ ਸਿੰਘ ਜੀ ਸਰਪੰਚ, ਭਾਈ ਗੁਰਪ੍ਰੀਤ ਸਿੰਘ ਜੀ ਸਰਪੰਚ, ਮੇਜਰ ਸਿੰਘ ਜੀ ਸਰਪੰਚ ਔਰ ਕਮਲਜੀਤ ਸਿੰਘ ਸਿੰਘ ਜੀ ਸਰਪੰਚ ਜੀ ਮਰਖਾਈ ਤੋਂ, ਸਰਪੰਚ ਸਾਹਿਬ ਮਰਖਾਈ ਵਾਲੇ ਪੁੱਜੇ ਆ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ।
ਜਿਹੜਾ ਮੇਰੇ ਮੋਗੇ ਲਈ ਕਹਿੰਦੇ ਜੁੜ ਚੁੱਕਿਆ ਖੇਡ ਮੈਦਾਨ ਦੇ ਵਿੱਚ। ਇਧਰ ਕਪੂਰਥਲੇ ਵੱਲੋਂ ਬੇਅੰਤ ਦੀ ਕਬੱਡੀ, ਬੇਅੰਤ
ਇਹ ਬੇਅੰਤ ਕੌਰ ਹੈ, ਕੁੜੀ ਮਲੇਸ਼ੀਆ ਵੀ ਤਕੜਾ ਖੇਡੀ ਹੈ। ਇਹ ਕੁੜੀ ਨੇ ਕਹਿੰਦੇ ਲੀਗ ਦੇ ਵਿੱਚ ਵੀ ਖੁੱਤੀ ਪਾਈ ਹੈ। ਬੇਅੰਤ ਕੌਰ ਦੀ ਕਬੱਡੀ ਪੈ ਰਹੀ ਹੈ। ਨੰਬਰ ਇਸ ਵੇਲੇ ਦੇਖਾਂਗੇ ਵੀ ਰੇਡਰ ਦਾ। ਕਪੂਰਥਲੇ ਦੀ ਟੀਮ ਹੈ, ਨਵਾਂ ਸ਼ਹਿਰ ਫਗਵਾੜਾ, ਬੰਗਾ ਧਰਤ ਨਕੋਦਰ ਦੀ। ਹਾਂ, ਇੱਕ ਸਾਡੀਆਂ ਮਾਤਾਵਾਂ ਭੈਣਾਂ ਨੂੰ ਬੇਨਤੀ ਹੈ, ਇੱਕ ਤੇ ਇਹ ਲੜਕੀਆਂ ਦਾ ਮੈਚ ਹੈ, ਉਹਨਾਂ ਨੂੰ ਬੇਨਤੀ ਵੀ ਜ਼ਰੂਰ ਆ ਕੇ ਦੇਖੀਏ। ਇੱਕ ਹੋਰ ਮੈਚ ਹੈ ਸਰਪੰਚ ਸਾਹਿਬ, ਉਹਨਾਂ ਲਈ ਸਾਡੀਆਂ ਮਾਤਾਵਾਂ ਸਾਡੀਆਂ ਭੈਣਾਂ ਨੂੰ ਬੇਨਤੀ ਹੈ ਵੀ ਜ਼ਰੂਰ ਆਪਾਂ ਜਿਹੜਾ ਇਹ ਲੜਕੀਆਂ ਦੇ ਮੈਚ ਦੇਖਣ ਦੇ ਲਈ ਪੁੱਜੀਏ। ਬਹੁਤ ਬਹੁਤ ਧੰਨਵਾਦ। ਬਿੱਲੇ ਕਬੱਡੀ ਪਾਉਣ ਲਈ ਵਧੀ ਹੋਈ ਹੈ, ਕਰ ਲੈ ਗੱਲ ਬਿੱਲੇ ਦੀ ਪੈਂਦੀ ਵੱਲੋਂ।
ਲਾ ਬਿੱਲੇ ਦੀ ਕਬੱਡੀ ਪੈ ਗਈ ਇੱਧਰ ਕਹਿੰਦੇ ਮੇਰੇ ਮੋਗੇ ਵਾਲੇ ਚਾਰ ਖਿਡਾਰੀ ਤਿਆਰ ਬਰ ਤਿਆਰ ਨੇ। ਆਹ ਕਹਿੰਦੇ ਮੇਰੇ ਵੀਰੋ ਇਧਰ ਦੇ ਬੰਨੇ ਕਹਿੰਦੇ ਸਿੰਮੀ ਦੇ ਨਾਲ ਮੁਕਾਬਲਾ, ਬਿੱਲੇ ਤੇ ਸਿੰਮੀ, ਬਿੱਲੇ ਤੇ ਸਿੰਮੀ। ਆਹ ਖੇਡ ਮੈਦਾਨ ਦੇ ਵਿੱਚ ਲੱਗਦਾ ਹੋਇਆ ਜ਼ੋਰ। ਆਹ ਬੱਲੇ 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 ਕਿ ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ, ਪੁੱਤ ਬਣਾਉਣ ਜ਼ਮੀਨਾਂ ਦੀਆਂ।
ਉਹ ਧੀਆਂ ਦੁੱਖ ਬਣਾਉਂਦੀਆਂ ਨੇ, ਕੋਈ ਤਾੜੀ ਮਾਰ ਲਓ ਜ਼ੋਰਦਾਰ। ਆ ਸਿੰਮੀ ਨੇ ਕਹਿੰਦੇ ਬੱਲੇ ਬੱਲੇ ਕਰਾਤੀ ਹੈ, ਬਿੱਲੇ ਦੀ ਰੇਡ ਤੇ ਸਿੰਮੀ ਨੇ ਬੱਲੇ ਬੱਲੇ ਕਰਾਤੀ ਹੈ। ਹੈਪੀ ਕਬੱਡੀ ਪਾਉਣ ਲਈ ਵਧੀ ਹੋਈ ਹੈ। ਲੈਂਡ ਮਾਰਕ ਕਬੱਡੀ ਕਲੱਬ ਮਹਿਣੇ ਦੀ ਟੀਮ ਵੱਲੋਂ ਕਬੱਡੀ ਹੈ। ਮਣੀ ਤਿਆਰ ਹੈ, ਜੀਤੀ ਤਿਆਰ ਹੈ। ਆਹ ਕੁੜੀਆਂ ਕਹਿੰਦੇ ਚਾਰ ਹੈ, ਕਪੂਰਥਲੇ ਦੀ ਟੀਮ ਹੈ ਮੇਰੇ ਵੀਰੋ, ਜੱਸੀ ਮੈਡਮ ਲੈ ਕੇ ਪੁੱਜੇ ਹੋਏ ਹੈ। ਚੋਟੀ ਦੇ ਕਹਿੰਦੇ ਖਿਡਾਰਨ ਟੱਕਰ ਮਣੀ ਦੇ ਨਾਲ ਆ। ਆ ਸਰਪੰਚ ਸਾਹਿਬ ਵੱਲੋਂ ਦੋਵਾਂ ਟੀਮਾਂ ਲਈ ਸੌ ਸੌ, ਗੁਰਤੇਜ ਸਿੰਘ ਜੀ ਸਰਪੰਚ ਸਾਹਿਬ ਵੱਲੋਂ ਆ ਦੋਵਾਂ ਟੀਮਾਂ ਲਈ ਸੌ ਸੌ ਆ ਗਿਆ। ਨੰਬਰ ਹੈਪੀ ਦਾ। ਆ ਕੁੜੀ ਲੰਮੇ ਟਾਈਮ ਤੋਂ ਕਹਿੰਦੇ ਇਹਨਾਂ ਗਰਾਊਂਡਾਂ ਵਿੱਚ ਖੇਡਦੀ ਆ ਰਹੀ ਹੈ, ਇਹ ਬੇਅੰਤ ਕੌਰ ਹੈ ਮੇਰੇ ਵੀਰੋ, ਮਲੇਸ਼ੀਆ ਖੇਡੀ। ਪਰ ਆ ਦੇਖੀ ਬਾਈ, ਮਿਹਰ ਕਰੇ ਪ੍ਰਮਾਤਮਾ। ਉਧਰ ਕਮਲਜੀਤ ਪ੍ਰਧਾਨ ਜੀ ਹੈ, ਉਹਨਾਂ ਵੱਲੋਂ ਦੋਵਾਂ ਟੀਮਾਂ ਲਈ ਸੌ ਸੌ ਆ ਗਿਆ। ਮੈਡਮ ਆ ਪੈਸੇ ਨਾਲ ਹੀ ਫੜ ਲਓ ਆਪਣੇ ਪਲੀਜ਼। ਆ ਹਾਂਜੀ, ਧੰਨਵਾਦ। ਪੈਂਦੀ ਰੇਡ ਬਾਈ, ਕਰ ਲਈ ਗੱਲ।
ਲਓ ਗੋਲੂ ਦੀ ਕਬੱਡੀ ਪੈ ਗਈ ਹੈ। ਇਹਨਾਂ ਨੇ ਮੇਜਰ ਲੀਗ ਦੇ ਵਿੱਚ ਵੀ ਕਹਿੰਦੇ ਵੱਡੀਆਂ ਮੱਲਾਂ ਮਾਰੀਆਂ ਨੇ। ਇਹ ਜਗਤਾਰ ਸਿੰਘ ਮੇਰਾ ਜੀ ਇਹਨਾਂ ਦੇ ਕਹਿੰਦੇ ਕੋਚ ਨੇ, ਜਿਹੜੀ ਟ੍ਰੇਨਿੰਗ ਦਿੰਦੇ ਨੇ, ਕੋਚਿੰਗ ਦਿੰਦੇ ਨੇ। ਲਓ ਖੇਡ ਮੈਦਾਨ ਦੇ ਵਿੱਚ ਪਰ ਇਧਰ ਬੰਨੇ ਨਵ ਕਰ ਗਈ ਹੈ ਟਰਾਈ, ਚੋਟੀ ਦਾ ਜੱਫਾ ਲਾ ਕੇ ਚੋਟੀ ਦੀ ਸਟਾਪ ਲਾ ਕੇ।
ਬਿੱਲੇ ਦੀ ਰੇਡ ਪੈ ਰਹੀ ਹੈ। ਜਗਦੀਪ ਸਿੰਘ ਦੀਪਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈ, ਉਹਨਾਂ ਵੱਲੋਂ ਵੀ ਸੌ ਸੌ ਦੋਵਾਂ ਟੀਮਾਂ ਲਈ ਆਇਆ ਹੈ ਕਿ ਪੁੱਤ ਬਣਾਉਣ ਜ਼ਮੀਨਾਂ ਧੀਆਂ ਦੁੱਖ ਬਣਾਉਂਦੀਆਂ ਨੇ। ਬਿੱਲੇ ਦੀ ਰੇਡ, ਪਰ ਟੱਕਰ ਮੈਨੂੰ ਲੱਗਦਾ ਵੀ ਫੇਰ ਬਿਜਲੀ ਨੇ ਕਮਲਾ।
ਯਾਰ ਸੁੱਖੀ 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 ਆਹ ਕਰ ਗਈ ਟਰਾਈ ਤੇ ਸੁਖੀ ਨੇ ਕਹਿੰਦੇ ਆਹ ਫੜੀ ਹੋਈ ਖੁੱਚ ਲੱਗਦਾ ਹੋਇਆ ਜੋ।
ਉਧਰ ਮੇਜਰ ਸਿੰਘ ਜੀ ਸਰਪੰਚ ਸਾਹਿਬ, ਮੇਜਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਵੀ ਦੋਵਾਂ ਟੀਮਾਂ ਦੇ ਲਈ ਸੌ ਸੌ ਹੈ। ਮੈਂ ਚੋਟੀ ਦਾ ਕਿ ਲੋਕੋ ਧੀਆਂ ਹੁੰਦੀਆਂ ਧੀਆਂ ਧੀਆਂ ਬਾਜ ਨਾ ਲੱਗਣ ਤੀਆਂ, ਕਹਿ ਗਏ ਸੱਚ ਸਿਆਣੇ ਜੀ ਹਾਂ, ਧੀਆਂ ਨੂੰ ਸਤਿਕਾਰ ਦਿਓ, ਰੱਬ ਦੇ ਕੰਮ ਵਿੱਚ ਵਿਘਨ ਪਊਗਾ ਧੀ ਨਾ ਮਾਰ ਦਿਓ। ਉਧਰ ਬਾਂਟੀ ਸਰਪੰਚ ਜੀ ਪੁੱਜੇ ਹੋਏ ਆ ਮਰਖਾਈ ਵਾਲੇ, ਸੁੱਖਾ ਆਸਟ੍ਰੇਲੀਆ ਮਰਖਾਈ ਤੇ ਨਾਲ ਸੁਰਿੰਦਰ ਸਿੰਘ ਜੀ ਮਰਖਾਈ ਵਾਲੇ ਸਾਡੇ ਵੀਰ ਆ ਮਹਿੰਦਰ ਸਿੰਘ ਜੀ ਪੁੱਜੇ ਹੋਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚੋਟੀ ਦਾ ਮੈਚ ਹੈ, ਬੇਅੰਤ ਕੌਰ ਦੀ ਰੇਡ ਆ ਬਾਈ, ਕਰ ਗੱਲ ਕੁੜੀ ਦੀ।
ਲਓ ਬੇਅੰਤ ਦੀ ਕਬੱਡੀ ਪੈ ਗਈ ਹੈ ਖੇਡ ਮੈਦਾਨ ਦੇ ਵਿੱਚ। ਆਹ ਕਹਿੰਦੇ ਬੇਅੰਤ ਦੀ ਕਬੱਡੀ ਹੈ, ਪਰ ਇਧਰ ਬਣੇ ਫਿਰ ਮੁਕਾਬਲਾ ਕਹਿੰਦੇ ਸਿੰਮੀ ਦੇ ਨਾਲ, ਪਰ ਨੰਬਰ ਜਿਹੜਾ ਕਪੂਰਥਲੇ ਲਈ ਬੇਅੰਤ ਨੇ ਜੋੜ ਦਿੱਤਾ ਹੈ। ਇਧਰ ਜੱਸੀ ਮੈਡਮ ਕੋਚ ਜੀ ਦਾ ਧੰਨਵਾਦ ਆਲਮਪੁਰ ਬੱਕੇ ਤੋਂ।
ਉਧਰ ਸੁਖਵਿੰਦਰ ਆਸਟ੍ਰੇਲੀਆ ਸਾਡਾ ਵੀਰ, ਉਹਦੇ ਵੱਲੋਂ ਵੀ ਸੌ ਸੌ। ਸਾਡੇ ਪੱਪੂ ਡਾਕਟਰ ਜੀ ਆ, ਉਹਨਾਂ ਦਾ ਬੇਟਾ ਸੁਖਵਿੰਦਰ ਆਸਟ੍ਰੇਲੀਆ ਵੱਲੋਂ ਵੀ ਸੌ ਸੌ। ਇਧਰ ਸਾਡਾ ਬਚਿੱਤਰ ਯੂਕੇ ਹੈ, ਸੋਨਾ ਯੂਕੇ ਹੈ, ਖੁਸ਼ ਯੂ ਐਸ ਏ ਹੈ, ਨਵ ਤੇ ਸੁੱਖ ਵਲਟੋਹਾ, ਉਹ ਵੀ ਪੈਸੇ ਲੈ ਕੇ ਆ ਗਏ ਆ ਵੀ ਦੋਵਾਂ ਟੀਮਾਂ ਨੂੰ ਦੋ ਦੋ ਸੌ, ਦੋਵਾਂ ਟੀਮਾਂ ਲਈ ਦੋ ਦੋ ਸੌ। ਮੇਰੇ ਵੀਰੋ ਪੈਂਦੀ ਰੇਡ ਕਰਦੇ ਗੱਲ ਬਾਈ ਕੁੜੀ ਦੀ।
ਲਓ ਕਹਿੰਦੇ ਮਿਹਣੇ ਮੋਗੇ ਵਾਲੀ ਇਹ ਆ ਹੈਪੀ ਖਿਡਾਰਨ ਕਹਿੰਦੇ, ਆਹ ਕਹਿੰਦੇ ਜਿਹਨੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਈ ਹੋਈ ਹੈ, ਇਹਨੇ ਕਹਿੰਦੇ ਮੇਜਰ ਲੀਗ ਦੇ ਵਿੱਚ ਵੀ ਵੱਡੀਆਂ ਮੱਲਾਂ ਮਾਰੀਆਂ, ਪਰ ਮਣੀ ਦੇ ਨਾਲ ਮੁਕਾਬਲਾ ਹੋ ਗਿਆ। ਆਹ ਕਹਿੰਦੇ ਕਰਦੀ
ਮਨੀ ਦੇ ਨਾਲ ਇੱਕ ਵਾਰੀ ਤਾੜੀ ਮਾਰੋ ਮਨੀ ਦੇ ਨਾਂ ਤੇ ਜ਼ੋਰਦਾਰ ਬਾਈ। ਸਾਧੂ ਸਿੰਘ ਜੀ ਵਲਟੋਹਾ, ਉਹਨਾਂ ਵੱਲੋਂ ਵੀ ਦੋਵਾਂ ਟੀਮਾਂ ਦੇ ਲਈ ਸੌ ਸੌ ਆ ਗਿਆ। ਇਹ ਬਲਟੋਹੇ ਵਾਲੇ ਐ, ਇਹ ਨੋਟਾਂ ਦਾ ਮੀਂਹ ਵਰਾ ਦਿੰਦੇ ਐ, ਇਹ ਨੋਟਾਂ ਦੀਆਂ ਝੜੀਆਂ ਲਾ ਦਿੰਦੇ ਐ। ਇਹ ਬਲਟੋਹੇ ਵਾਲੇ ਐ ਕਿ ਚੰਗੇ ਬੰਦੇ ਕਿੱਥੇ ਵਸਦੇ, ਜੱਗ ਨੂੰ ਚਾਨਣ ਕਰ ਜੇਗੀ, ਉਹ ਬਲਟੋਹੇ ਵਰਗੇ ਯਾਰ ਨਹੀਂ ਲੱਭਣੇ, ਲੱਭਦੀ ਜਿੰਦੇ ਮਰ ਜੇਗੀ। ਆਹ ਬਲਟੋਹੇ ਵਰਗੇ ਯਾਰ ਨਹੀਂ ਲੱਭਣੇ, ਲੱਭਦੀ ਜਿੰਦੇ ਮਰ ਜੇਗੀ। ਆ ਜਿਹੜੀ ਕੁੜੀ ਨੇ ਜੱਫਾ ਲਾਇਆ ਸੀ ਮਨੀ ਦੇ ਲਈ, ਗੁਰਤੇਜ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਵੱਲੋਂ ਸੌ ਆ ਗਿਆ। ਮੈਂ ਵੀ ਕਮਲਜੀਤ ਬਾਈ ਸਾਰੇ ਪੈਸੇ ਫੜ ਲਾ, ਆਪਾਂ ਇਕੱਠੇ ਹੀ ਦੇਵਾਂਗੇ। ਬਿੱਲੇ ਵਾਲੀ ਹੋਈ ਆ, ਕਰ ਗੱਲ ਬਾਈ ਕੁੜੀ ਦੀ।
ਲਓ ਬਿੱਲੇ ਦੀ ਕਬੱਡੀ ਪੈ ਗਈ ਹੈ। ਇਧਰ ਸਿੰਮੀ ਵਰਗੀਆਂ ਸੁੱਖੀ ਵਰਗੀਆਂ ਚਾਰ ਖਿਡਾਰਨਾਂ।
ਲਵ ਲਵ ਇੱਕ ਮਿੰਟ ਬਾਈ, ਲਵ ਯੂਕੇ, ਲਵ ਯੂਕੇ ਵੱਲੋਂ ਵੀ ਦੋਵਾਂ ਟੀਮਾਂ ਲਈ ਸੌ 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 ਸੌ। ਵੱਡੇ ਮਾਣ ਆ, ਵੱਡੇ ਪਿਆਰ ਆ, ਨੋਟਾਂ ਤੋਂ ਮਹਿੰਗੀ ਚੀਜ਼, ਜਿੰਦ ਜਾਨ ਤੇਰੇ ਤੋਂ ਵਾਰਾਂਗੇ। ਪੈਂਦੀ ਰੇਡ ਬਲਜੀਤ ਕਰਦੇ ਗੱਲ।
ਲਓ ਇਹ ਆ ਕਹਿੰਦੇ ਮਿਹਣੇ ਦੀ ਤਰਫੋਂ ਹੈਪੀ ਨੇ ਕਬੱਡੀ ਪਾ ਦਿੱਤੀ ਹੈ। ਇਧਰ ਚਾਰ ਖਿਡਾਰਨਾਂ ਤਿਆਰ ਨੇ ਕਪੂਰਥਲੇ ਵਾਲੀਆਂ। ਆਹ ਕਿਹੜੀ ਖਿਡਾਰਨ ਕਹਿੰਦੀ ਡੱਕੂਗੀ।
ਉਧਰ ਲੈ ਵੀ ਮਲਕੀਤ ਸੁਰਜੀਤ ਸਿੰਘ ਜੀ ਨੰਬਰ ਨੰਬਰਦਾਰ ਸਾਹਿਬ ਦੇ ਬੇਟੇ ਆ ਭਰਕੀਰਤ ਆਸਟ੍ਰੇਲੀਆ, ਉਹਨਾਂ ਵੱਲੋਂ ਵੀ ਸੌ ਸੌ ਦੋਵਾਂ ਟੀਮਾਂ ਦੇ ਲਈ ਆਇਆ। ਔਰ ਆ ਸਾਡਾ ਬਚਿੱਤਰ ਯੂਕੇ, ਸੋਨਾ ਯੂਕੇ, ਖੁਸ਼ ਯੂਐਸਏ, ਸੁੱਖ ਤੇ ਨਾ ਵਲਟੋਹਾ, ਇਹਨਾਂ ਵੱਲੋਂ ਦੋਵਾਂ ਟੀਮਾਂ ਲਈ ਦੋ ਦੋ ਸੌ। ਆ ਬਾਈ ਬੋਲ।
ਵਾਕਿਆ ਵਾਕਿਆ ਇੱਧਰ ਸਿਮੀ ਦੇ ਨਾਲ ਮੁਕਾਬਲਾ ਬੇਅੰਤ ਤੇ ਸਿਮੀ, ਪਰ ਨੰਬਰ ਜਿਹੜਾ ਬੇਅੰਤ ਨੇ ਜੋੜ ਦਿੱਤਾ ਹੈ, ਉਹ ਕਪੂਰਥਲੇ ਜੁੜ ਗਿਆ ਹੈ।
ਇੱਕ ਮਿੰਟ ਬਾਈ।
ਲਓ ਕਹਿੰਦੇ ਮੇਨੇ ਦੀ ਟੀਮ ਤਰਫੋਂ, ਮੋਗੇ ਦੀ ਟੀਮ ਤਰਫੋਂ ਹੈਪੀ ਦੀ ਕਹਿੰਦੇ ਕਬੱਡੀ ਪੈ ਗਈ ਹੈ। ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਵੇਖੋ ਵਲਟੋਹਾ ਪਿੰਡ ਸਾਡੇ
ਸੁਬਰ ਸਿੰਘ ਜੀ ਪ੍ਰਧਾਨ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਬਾਈ ਹੋਰ ਕੌਣ ਹੈ? ਜਗਦੀਸ਼ ਸਿੰਘ, ਬਖਸ਼ੀਸ਼ ਸਿੰਘ ਜੀ, ਉਹਨਾਂ ਵੀਰਾਂ ਵੱਲੋਂ ਵੀ ਦੋਵਾਂ ਟੀਮਾਂ ਲਈ ਸੌ ਸੌ ਦੇ ਵੱਡੇ ਪਿਆਰ ਆਏ ਹੈ। ਬਹੁਤ ਬਹੁਤ ਧੰਨਵਾਦ। ਮੈਂ ਚੋਟੀ ਦਾ ਕਹਿੰਦੇ ਹੈਪੀ ਹੈ। ਸੇਵਕ ਸਿੰਘ ਜੀ ਵਲਟੋਹਾ, ਗੁਰਦੁਆਰਾ ਪ੍ਰਧਾਨ ਸਾਹਿਬ ਸੇਵਕ ਸਿੰਘ ਜੀ ਵਲਟੋਹਾ, ਉਹਨਾਂ ਵੱਲੋਂ ਵੀ ਦੋਵਾਂ ਟੀਮਾਂ ਲਈ ਸੌ ਸੌ ਆਇਆ। ਲੈ ਵੀ ਬਾਈ, ਦੋਵਾਂ ਟੀਮਾਂ ਦੇ ਪੈਸੇ ਅੱਧੇ ਅੱਧੇ ਹੀ ਹੋਣੇ ਆ। ਬਹੁਤ ਬਹੁਤ ਧੰਨਵਾਦ, ਦੋਵਾਂ ਟੀਮਾਂ ਨੂੰ ਪਿਆਰ ਦਿੱਤਾ ਜਾ ਰਿਹਾ। ਔਰ ਉਧਰ ਕਹਿੰਦੇ ਤਾੜੀ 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 ਜ਼ੋਰਦਾਰ ਮਾਰ ਦਿਓ ਕੁੜੀਆਂ ਦੇ ਨਾਂ ਤੇ। ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਸਿਰੇ ਦਾ ਚਿੱਟ ਜਿਹੜਾ ਮੈਚ ਖੇਡਿਆ ਜਾ ਰਿਹਾ ਹੈ। ਬਿੱਲੇ, ਮੈਚ ਸਮਾਪਤ ਹੋ ਗਿਆ ਬਾਈ, ਲੋਕ ਚਾਹੁੰਦੇ ਨਹੀਂ ਸੀ ਮੈਚ ਸਮਾਪਤ ਹੋਵੇ। ਉਹ ਬਾਈ, ਜੇ ਕੁੜੀਆਂ ਦਾ ਮੈਚ ਚੰਗਾ ਲੱਗੇ, ਇੱਕ ਵਾਰੀ ਤਾੜੀ ਮਾਰੋ ਜ਼ੋਰਦਾਰ ਕੁੜੀਆਂ ਦੇ।
ਜਿਹੜੇ ਕਪੂਰਥਲੇ।